ਨਾਭੇ 'ਚ ਹੋਈ ਦਸਤਾਰਬੰਦੀ ਨੂੰ ਕਈ ਲੋਕ ਡਰਾਮਾ ਹੀ ਦੱਸੀ ਜਾਂਦੇ ਆ, ਪਰ ਇਹ ਕੋਈ ਆਮ ਫੰਕਸ਼ਨ ਨਹੀਂ ਸੀ। ਇਹ 124 ਸਾਲਾਂ ਬਾਅਦ ਨਾਭੇ ਦੀ ਵਿਰਾਸਤ ਨਾਭੇ 'ਚ ਵਾਪਸ ਆਈ ਆ। ਇਹ ਸਿੱਖੀ ਦੀ ਪਹਿਚਾਣ ਵਾਪਸ ਆਈ ਆ। ਨਾਭੇ ਦੀ ਰਿਆਸਤ ਦੀ ਸਭ ਤੋਂ ਵੱਡੀ ਨਿਸ਼ਾਨੀ Hira Mahal, ਜਿਹਨੂੰ ਨਾਭੇ ਦਾ ਦਿਲ ਮੰਨਿਆ ਜਾਂਦਾ, ਜੋ ਸਮਿਆਂ-ਸਮਿਆਂ ਤੋਂ ਸੁੰਨਾ ਪਿਆ ਸੀ, ਉੱਥੇ ਅੱਜ ਇੱਕ ਵਾਰ ਫੇਰ ਰੌਣਕਾਂ ਲੱਗੀਆਂ। ਮਹਾਰਾਜਾ ਹੀਰਾ ਸਿੰਘ ਜੀ ਦੇ ਨਾਮ ਤੇ ਬਣਿਆ ਹੋਇਆ ਇਹ ਮਹਿਲ, ਜਿੱਥੇ ਰਾਜੇ ਮਹਾਰਾਜੇ ਸਿਰਫ ਰਾਜ ਹੀ ਨਹੀਂ ਕਰਦੇ ਸੀ, ਸਗੋਂ ਸਿੱਖ ਧਰਮ ਲਈ ਬਣਦੀ ਆਪਦੀ ਜ਼ਿੰਮੇਵਾਰੀ ਵੀ ਨਿਭਾਉਂਦੇ ਸੀ। ਤੇ ਇਹਨਾਂ ਹੀ ਮਹਾਨ ਮਹਾਰਾਜਿਆਂ ਚੋਂ ਇੱਕ ਸੀ ਮਹਾਰਾਜਾ ਰਿਪੂਦਮਨ ਸਿੰਘ ਜੀ, ਜਿਨ੍ਹਾਂ ਨੇ 1911 ਚ ਨਾਭੇ ਦੀ ਗੱਦੀ ਸੰਭਾਲੀ ਤੇ ਹੁਣ ਉਹਨਾਂ ਦੇ ਹੀ ਗ੍ਰੇਟ ਗ੍ਰੈਂਡਸਨ, ਮਤਲਬ ਉਹਨਾਂ ਦੇ ਪੜ ਪੜ ਪੋਤੇ ਤੇ ਮਹਾਰਾਜਾ ਹੀਰਾ ਸਿੰਘ ਜੀ ਦੀ 6ਵੀਂ ਪੀੜ੍ਹੀ 13 ਸਾਲ ਦੇ Kunwar Abhyuday Pratap Singh ਦੇ ਰੂਪ 'ਚ ਵਾਪਸ ਆਈ ਆ। ਸੋਸ਼ਲ ਮੀਡੀਆ ਤੇ ਜਿੱਥੇ ਕਈ ਲੋਕ ਇਸ ਦਸਤਾਰਬੰਦੀ ਨੂੰ ਇੱਕ ਨਵੀਂ ਉਮੀਦ ਵਜੋਂ ਵੇਖ ਰਹੇ ਆ, ਉੱਥੇ ਹੀ ਦੂਜੇ ਪਾਸੇ ਕਈ ਲੋਕ ਇਹਨੂੰ ਇੱਕ ਪਲਾਨ ਜਾਂ ਇੱਕ ਪ੍ਰੋਪੇਗੈਂਡਾ ਦੱਸ ਰਹੇ ਆ ਕਿ ਇਹ ਬੀਜੇਪੀ ਤੇ ਡੇਰਾ ਰਾਧਾ ਸਵਾਮੀ ਵੱਲੋਂ ਵੋਟਾਂ ਲਈ ਚੱਲੀ ਹੋਈ ਇੱਕ ਚਾਲ ਆ। ਪਰ ਅਸਲ 'ਚ ਇੱਥੇ ਗੱਲ ਕਿਸੇ ਨੂੰ ਕੋਈ ਰਾਜਾ ਮਹਾਰਾਜਾ ਬਣਾਉਣ ਦੀ ਨਹੀਂ, ਇੱਥੇ ਗੱਲ ਆ ਇੱਕ ਦਲੇਰ ਪਰਿਵਾਰ ਦਾ ਮੁੜ ਕੇ ਆਪਦੇ ਜੱਦੀ ਘਰ 'ਚ ਆਉਣਾ, ਆਪਦੀਆਂ ਜੜ੍ਹਾਂ ਨਾਲ ਤੇ ਆਪਦੀ ਮਿੱਟੀ ਨਾਲ ਆ ਕੇ ਜੁੜਨਾ ਤੇ ਮਹਾਰਾਜਾ ਰਿਪੂਦਮਨ ਸਿੰਘ ਜੀ ਦੀ ਮਹਾਨ ਲੈਗੇਸੀ ਨੂੰ ਅੱਗੇ ਤੋਰਨਾ, ਜੋ ਇਕੱਲੇ ਸੀ ਜੋ ਅੰਗਰੇਜ਼ਾਂ ਮੂਹਰੇ ਝੁਕੇ ਨਹੀਂ ਤੇ ਨਾ ਹੀ ਉਹਨਾਂ ਦੀ ਸਿੱਖ ਮਾਮਲਿਆਂ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਦਖਲਅੰਦਾਜ਼ੀ ਬਰਦਾਸ਼ਤ ਕੀਤੀ। ਜਿੱਥੇ ਬਾਕੀ ਦੇ ਸਾਰੇ ਰਾਜੇ ਮਹਾਰਾਜੇ ਅੰਗਰੇਜ਼ਾਂ ਨਾਲ ਹੱਥ ਮਿਲਾ ਕੇ ਆਪਦੀ ਕੌਮ ਨਾਲ ਗੱਦਾਰੀ ਕਰ ਚੁੱਕੇ ਸੀ, ਉੱਥੇ ਮਹਾਰਾਜਾ ਰਿਪੂਦਮਨ ਸਿੰਘ ਜੀ ਇਕੱਲੇ ਡਟੇ ਰਹੇ, ਜਿਹਦੇ ਕਰਕੇ ਅੰਗਰੇਜ਼ਾਂ ਦੇ ਹੱਥਾਂ ਪੈਰਾਂ 'ਚ ਆ ਗਈ ਸੀ ਤੇ ਉਹ ਮਹਾਰਾਜਾ ਰਿਪੂਦਮਨ ਸਿੰਘ ਜੀ ਨੂੰ ਇੱਕ ਥ੍ਰੈਟ ਮੰਨਣ ਲੱਗ ਗਏ ਸੀ, ਇੱਕ ਖਤਰਾ ਮੰਨਣ ਲੱਗ ਗਏ ਸੀ, ਜਿਹਦੇ ਚੱਲਦੇ ਅੰਗਰੇਜ਼ਾਂ ਵੱਲੋਂ ਇੱਕ ਪਲਾਨ ਬਣਾਇਆ ਜਾਂਦਾ ਤੇ ਮਾਲ ਐਡਮਿਨਿਸਟ੍ਰੇਸ਼ਨ ਦਾ ਝੂਠਾ ਤੇ ਘਟੀਆ ਬਹਾਨਾ ਬਣਾ ਕੇ 1923 ਚ ਆ ਕੇ ਮਹਾਰਾਜਾ ਰਿਪੂਦਮਨ ਸਿੰਘ ਜੀ ਨੂੰ ਧੱਕੇ ਨਾਲ ਗੱਦੀ ਤੋਂ ਹਟਾ ਦਿੱਤਾ ਗਿਆ। ਤੇ ਫਿਰ ਹੌਲੀ-ਹੌਲੀ ਆਜ਼ਾਦੀ ਦੇ ਟਾਈਮ ਤੱਕ ਪਹੁੰਚਦਿਆਂ ਪਹੁੰਚਦਿਆਂ ਨਾਭੇ ਦੇ ਰਾਜ ਘਰਾਣੇ ਦੇ ਨਾਲ-ਨਾਲ ਪੰਜਾਬ ਦੇ ਹੋਰ ਕਈ ਰਾਜ ਘਰਾਣਿਆਂ ਨੂੰ ਡਿਸੋਲਵ ਕਰ ਦਿੱਤਾ ਗਿਆ ਤੇ ਉਹਨਾਂ ਦੇ ਪਰਿਵਾਰਾਂ ਨੂੰ ਇੱਕ ਪ੍ਰਾਈਵੇਟ ਸਿਟੀਜ਼ਨ, ਮਤਲਬ ਇੱਕ ਆਮ ਨਾਗਰਿਕ ਬਣਾ ਦਿੱਤਾ ਗਿਆ। ਜਦੋਂ ਮਹਾਰਾਜਾ ਰਿਪੂਦਮਨ ਸਿੰਘ ਜੀ ਨੂੰ ਗੱਦੀ ਤੋਂ ਹਟਾਇਆ ਗਿਆ, ਸਿੱਖ ਸਮਝ ਗਏ ਸੀ ਕਿ ਗੋਰੇ ਸਿੱਖਾਂ ਦੇ ਰਾਜ ਘਰਾਣਿਆਂ ਨੂੰ ਦਬਾਉਣ ਨੂੰ ਫਿਰਦੇ ਆ ਤੇ ਇਹ ਸਿੱਧਾ ਸਿੱਧਾ ਸਾਡੇ ਆਤਮ ਸਨਮਾਨ ਤੇ ਹਮਲਾ, ਜਿਹਦੇ ਖਿਲਾਫ ਸਿੱਖ ਇੱਕ ਮੋਰਚਾ ਸ਼ੁਰੂ ਕਰਦੇ ਆ ਜਿਹਦਾ ਨਾਮ ਸੀ ਜੈਤੋ ਮੋਰਚਾ। ਇਸ ਮੋਰਚੇ 'ਚ ਸਿੱਖਾਂ ਨੇ ਬਹੁਤ ਕੁਛ ਸਹਿਆ, ਹਜ਼ਾਰਾਂ ਸਿੱਖ ਗ੍ਰਿਫਤਾਰ ਹੋਏ, ਹਜ਼ਾਰਾਂ ਨੇ ਆਪਦੀਆਂ ਜਾਨਾਂ ਗਵਾਈਆਂ ਤੇ ਕਈ ਸਿੱਖਾਂ ਨੂੰ ਕਾਲੇ ਪਾਣੀ ਜੇਲ੍ਹ ਤੱਕ ਭੇਜ ਦਿੱਤਾ ਗਿਆ। ਪਰ ਸਿੱਖ ਆਪਦਾ ਸ਼ਾਂਤੀ ਨਾਲ ਡਟੇ ਰਹੇ, ਕਿਉਂਕਿ ਇਹ ਮੋਰਚਾ ਸਿਰਫ ਗੱਦੀ ਲਈ ਨਹੀਂ ਸੀ, ਇਹ ਆਪਦੇ ਹੱਕ ਤੇ ਆਪਦੇ ਮਾਣ ਸਨਮਾਨ ਲਈ ਸੀ। ਮੋਰਚਾ ਫਤਿਹ ਹੋਣ ਤੋਂ ਬਾਅਦ ਨਾਭੇ ਦੀ ਗੱਦੀ ਤਾਂ ਭਾਵੇਂ ਵਾਪਸ ਨਹੀਂ ਮਿਲੀ, ਪਰ ਸਿੱਖ ਗੁਰਦੁਆਰਾ ਐਕਟ ਦੇ ਅਧੀਨ ਸਾਰੇ ਗੁਰਦੁਆਰਿਆਂ ਦਾ ਕੰਟਰੋਲ SGPC ਦੇ ਅੰਡਰ ਆ ਜਾਂਦਾ, ਜੋ ਆਪਦੇ ਆਪ 'ਚ ਹੀ ਇੱਕ ਬਹੁਤ ਵੱਡੀ ਜਿੱਤ ਸੀ। ਜਦੋਂ Hira Mahal 'ਚ ਆਹ ਦਸਤਾਰਬੰਦੀ ਹੁੰਦੀ ਆ, ਇਹ ਸਿਰਫ ਇਸ ਪਰਿਵਾਰ ਦਾ ਨਿੱਜੀ ਪਲ ਨਹੀਂ ਸੀ, ਇਹ ਦਸਤਾਰਬੰਦੀ ਉਹਨਾਂ ਸਾਰੇ ਸਿੱਖਾਂ ਦੀ ਯਾਦ 'ਚ ਸੀ ਜਿਨ੍ਹਾਂ ਨੇ ਆਪਦੇ ਮਾਣ ਸਨਮਾਨ ਲਈ ਲੜ ਕੇ ਇਤਿਹਾਸ ਦੇ ਪੰਨੇ ਸਦਾ ਸਦਾ ਲਈ ਬਦਲ ਕੇ ਰੱਖਤੇ ਸੀ।
2 ਫਰਵਰੀ 2026 ਨੂੰ ਹੋਈ ਇਹ ਦਸਤਾਰਬੰਦੀ ਦੋ ਹੋਰ ਵੱਡੇ ਕਾਰਨਾਂ ਲਈ ਬਹੁਤ ਖਾਸ ਸੀ। ਪਹਿਲਾ ਕਾਰਨ ਆ ਕਿ ਪਰਿਵਾਰ ਦੇ ਪੁਰਾਣੇ ਰੀਤੀ ਰਿਵਾਜਾਂ ਅਨੁਸਾਰ ਜਦੋਂ ਵੀ ਕਿਸੇ ਰਾਜੇ ਮਹਾਰਾਜੇ ਦੀ ਦਸਤਾਰਬੰਦੀ ਹੁੰਦੀ ਸੀ, ਉਦੋਂ ਇੱਕੋ ਚੌਂਕੜੇ 'ਚ ਬਿਨਾਂ ਰੁਕੇ ਅਖੰਡ ਪਾਠ ਸਾਹਿਬ ਕੀਤੇ ਜਾਂਦੇ ਸੀ, ਤੇ ਉਵੇਂ ਹੀ ਹੁਣ 2026 'ਚ ਬਾਬਾ ਰਾਜ ਸਿੰਘ ਨੇ ਉਸੇ ਰਸਮ ਨੂੰ ਕਾਇਮ ਰੱਖ ਕੇ ਇੱਕੋ ਚੌਂਕੜੇ 'ਚ ਅਖੰਡ ਪਾਠ ਸਾਹਿਬ ਸੰਪੂਰਨ ਕੀਤੇ।
Hira Mahal ਦੇ ਵਿੱਚ ਅੱਜ ਫੇਰ ਬਾਬਾ ਰਾਜਾ ਸਿੰਘ ਜੀ ਨੇ ਪਾਠ ਕੀਤਾ ਤੇ ਅੱਜ ਦਸਤਾਰਬੰਦੀ ਤੇ।
ਤੇ ਦੂਜਾ ਵੱਡਾ ਕਾਰਨ ਆ ਇਹ ਸਾਰੇ ਪਰਿਵਾਰ ਦਾ ਦਿੱਲੀ ਸ਼ਿਫਟ ਹੋਣਾ ਤੇ ਸਿੱਖੀ ਨਾਲੋਂ ਟੁੱਟ ਜਾਣਾ।
कटवाऊंगा। दो उसके फादर साहब के भी ने केश नहीं रखे तो उसके ग्रैंडफादर ने भी नहीं रखे। तो मुझे ऐसा अजीब सा लगता था, ये बच्चा क्यों इस तरह से कर रहा है।
ਪਰ ਅਭੇ ਉਦੇ ਪ੍ਰਤਾਪ ਤੇ ਉਸ ਪਰਮਾਤਮਾ ਦਾ ਹੱਥ ਸੀ, ਕਿਉਂਕਿ ਨਾ ਹੀ ਉਹਨੇ ਆਪਦੇ ਕੇਸ ਕਤਲ ਕਰਾਏ ਤੇ ਨਾ ਹੀ ਆਪਦੇ ਦਿਲ ਚੋਂ ਸਿੱਖੀ ਨੂੰ ਭੁਲਾਇਆ।
वो कहता था, मैं सिख हूँ, मैं बाल नहीं कटवाऊंगा।
8 ਸਾਲ ਦੇ ਅਭੇ ਉਦੇ ਪ੍ਰਤਾਪ ਸਿੰਘ ਨੂੰ ਸੁਪਨੇ 'ਚ ਆਪਦਾ ਸਿੱਖ ਰਾਜ ਦਿਸਣ ਲੱਗ ਗਿਆ ਸੀ, ਆਪਦੀ ਰਿਆਸਤ ਦਿਸਣ ਲੱਗ ਗਈ ਸੀ। ਇੱਕ ਦਿਨ ਸਵੇਰ ਉੱਠ ਕੇ ਉਹ ਆਪਦੇ ਮਾਤਾ-ਪਿਤਾ ਨੂੰ ਸਵਾਲ ਪੁੱਛਦਾ ਕਿ ਮੇਰੀ ਤਲਵਾਰ ਕਿੱਥੇ ਆ, ਕਿ ਆਪਾਂ ਤਾਂ ਰਾਜ ਘਰਾਣੇ 'ਚੋਂ ਆ, ਆਪਣੀ ਰਿਆਸਤ ਕਿੱਥੇ ਆ? ਤੇ ਫਿਰ ਇੱਕ ਕੇਸਰੀ ਕੱਪੜਾ ਕੱਟ ਕੇ ਇੱਕ ਡੰਡੇ ਨਾਲ ਬੰਨ੍ਹ ਕੇ ਆਪਦੀ ਛੱਤ ਤੇ ਲਾ ਆਉਂਦਾ, ਕਾਪੀਆਂ ਤੇ ਖੰਡੇ ਬਣਾ ਬਣਾ ਕੇ ਆਪਦੇ ਮਾਂ-ਪਿਓ ਨੂੰ ਦਿਖਾਉਂਦਾ। ਇਹ ਸਭ ਵੇਖ ਕੇ ਪਰਿਵਾਰ ਕੁੰਵਰ ਅਭੇ ਉਦੇ ਪ੍ਰਤਾਪ ਸਿੰਘ ਨੂੰ ਨਾਭੇ ਵਾਪਸ ਲਿਆਉਂਦਾ ਤੇ Hira Mahal ਦੀ ਹਾਲਤ ਵੇਖ ਕੇ ਤੇ ਕੰਧਾਂ ਚੋਂ ਨਿਕਲੇ ਹੋਏ ਪਿੱਪਲ ਵੇਖ ਕੇ ਇਹ ਆਪਦੀ ਮਾਂ ਨੂੰ ਇੱਕ ਗੱਲ ਕਹਿੰਦਾ ਕਿ ਇਹ ਪਿੱਪਲ ਸਿਰਫ ਇਸ ਮਹਿਲ ਦੀਆਂ ਕੰਧਾਂ ਚੋਂ ਨਹੀਂ ਨਿਕਲੇ, ਇਹ ਪਿੱਪਲ ਮੇਰੀ ਛਾਤੀ ਚੋਂ ਨਿਕਲਿਆ। ਜਿਹਦੇ ਤੋਂ ਬਾਅਦ ਪਰਿਵਾਰ ਭਾਵੁਕ ਹੋ ਕੇ ਨਾਭੇ ਪੱਕੇ ਤੌਰ ਤੇ ਸ਼ਿਫਟ ਹੋਣ ਦਾ ਫੈਸਲਾ ਕਰਦਾ। ਹੁਣ ਲੋਕਾਂ ਵੱਲੋਂ ਇਸ ਪਰਿਵਾਰ ਤੇ ਕਈ ਤਰ੍ਹਾਂ ਦੇ ਸਵਾਲ ਚੱਕੇ ਜਾ ਰਹੇ ਆ ਕਿ ਕੀ ਸਬੂਤ ਆ ਕਿ ਇਹ ਪਰਿਵਾਰ ਸਿੱਖ ਧਰਮ ਨੂੰ ਬਿਲੋਂਗ ਕਰਦਾ, ਕਿਉਂਕਿ ਇਹ ਤਾਂ ਦਿੱਲੀ 'ਚ ਹਿੰਦੂ ਰੀਤੀ ਰਿਵਾਜਾਂ ਨਾਲ ਰਹਿ ਰਹੇ ਸੀ ਤੇ ਇਹਨਾਂ ਨੂੰ ਅਚਾਨਕ ਆਪਦੇ ਮਹਿਲ ਦੀ ਕਿਵੇਂ ਯਾਦ ਆ ਗਈ? ਤੇ ਫਿਰ ਉਹੀ ਇਹ ਸਾਰੀ ਚੀਜ਼ ਨੂੰ ਵੋਟਾਂ ਨਾਲ, ਬੀਜੇਪੀ ਨਾਲ ਤੇ ਡੇਰਾ ਰਾਧਾ ਸੁਆਮੀ ਨਾਲ ਜੋੜਿਆ ਜਾ ਰਿਹਾ। ਪਰ ਜਦੋਂ ਕਿਸੇ ਨੂੰ ਕਿਤੋਂ ਆਵਾਜ਼ ਵੱਜਦੀ ਆ, ਉਹਦੇ ਲਈ ਇੱਕ ਮਿੰਟ ਹੀ ਬਹੁਤ ਹੁੰਦਾ, ਤੇ ਉਹੀ Kunwar Abhyuday Pratap Singh ਨਾਲ ਹੋਇਆ। ਇੱਕ 13 ਸਾਲ ਦਾ ਬੱਚਾ ਜਿਹੜੇ ਹਿਸਾਬ ਨਾਲ ਮੀਡੀਆ ਨੂੰ ਜਵਾਬ ਦੇ ਰਿਹਾ ਆਪਦੇ ਪਿਛੋਕੜ ਬਾਰੇ, ਆਪਦੀ ਰਿਆਸਤ ਬਾਰੇ ਤੇ ਸਿੱਖੀ ਬਾਰੇ, ਉਹ ਚੀਜ਼ ਵੱਡੇ ਵੱਡਿਆਂ ਨੂੰ ਸੋਚਣ ਤੇ ਮਜਬੂਰ ਕਰ ਦਿੰਦੀ ਆ।
ਕਿੰਨੀ ਖੁਸ਼ੀ ਹੈ, ਕਾਫੀ ਸਾਲਾਂ ਬਾਅਦ ਤੋਂ ਮਹਿਲ ਵਿੱਚ ਚਹਿਲ ਪਹਿਲ ਆ।
ਖੁਸ਼ੀ ਤਾਂ ਜੀ ਬਹੁਤ ਆ ਵੀ ਆਪਣੇ ਮਹਿਲ ਦੇ ਵਿੱਚ, ਆਪਣੇ ਘਰ ਦੇ ਵਿੱਚ ਮਤਲਬ ਇੰਨੀ ਸ਼ੁਭ ਚੀਜ਼ਾਂ ਹੋ ਰਹੀਆਂ ਨੇ ਵੀ ਬਸ ਕਿਰਪਾ ਮਹਾਰਾਜ।
ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਬਿਆਨ ਕਰਦੇ ਹੋ?
ਹਾਂਜੀ।
ਤੁਸੀਂ ਪਰਸਨਲ ਤੌਰ ਤੇ ਕਿਸ ਤਰ੍ਹਾਂ ਦੇਖਦੇ ਹੋ?
ਅੱਜ ਕੱਲ੍ਹ ਮੈਂ ਦੇਖਿਆ ਵੀ ਹੋਇਆ ਵੀ ਜਿਹੜੇ ਬਾਕੀਆਂ ਫੈਮਲੀਆਂ ਨੇ, ਸਿੱਖ ਫੈਮਲੀਆਂ, ਉਹ ਆਪਣੇ ਬੱਚਿਆਂ ਦੀ ਨਾ ਦਸਤਾਰਬੰਦੀ ਨਹੀਂ ਕਰਾਉਂਦੀ। ਵੀ ਹੁਣ ਜਿਹੜੀ ਆਪਾਂ ਕਰਾਉਂਦੇ ਹਾਂ ਦਸਤਾਰਬੰਦੀ, ਉਹ ਬਸ ਖਤਮ ਹੋ ਗਈ ਸੀ, ਬਸ ਪਿਛਲੇ ਟਾਈਮ 'ਤੇ ਕਰਦੇ ਸੀ। ਅਤੇ ਹੁਣ ਜੇ ਆਪਾਂ ਪੁੱਛੀਏ, ਬੰਦੇ ਕਹਿੰਦੇ ਨੇ ਇਕੱਲੇ ਰਾਜੇ ਮਹਾਰਾਜੇ ਕਰਦੇ। ਇੱਦਾਂ ਕੁਛ ਨਹੀਂ ਹੈਗਾ ਜੀ। ਬਸ ਪਹਿਲਾਂ ਸਾਰੇ ਪਰਿਵਾਰਾਂ 'ਚ ਹੁੰਦੀ ਸੀਗੀ ਦਸਤਾਰਬੰਦੀ, ਹੁਣ ਚਾਲੂ ਫੇਰ ਹੋਣੀ ਚਾਹੀਦੀ ਹੈ ਸਾਰੇ ਪਰਿਵਾਰਾਂ ਦੀ।
ਹਰ ਕਿਸੇ ਬੰਦੇ ਨੂੰ ਆਪਦਾ ਪੱਖ ਰੱਖਣ ਦਾ ਤੇ ਆਪਦਾ ਓਪੀਨੀਅਨ ਦੇਣ ਦਾ ਹੱਕ ਆ, ਪਰ ਇਹ ਜ਼ਰੂਰੀ ਨਹੀਂ ਕਿ ਸੋਸ਼ਲ ਮੀਡੀਆ ਤੇ ਆਪਾਂ ਹਰ ਚੀਜ਼ ਨੂੰ ਸਿਰਫ ਇੱਕ ਨੈਗੇਟਿਵ ਤਰੀਕੇ ਨਾਲ ਹੀ ਵੇਖਣਾ। ਦਸਤਾਰਬੰਦੀ ਤੇ ਉੱਥੇ ਵਧਾਈ ਦੇਣ ਕੌਣ ਪਹੁੰਚਿਆ ਜਾਂ ਉੱਥੇ ਇੰਟਰਵਿਊ ਕਿਹਨੇ ਕੀਤੀ ਜਾਂ ਭਾਸ਼ਣ ਕਿਹਨੇ ਦਿੱਤਾ, ਇਹਨਾਂ ਚੋਂ ਕੁਝ ਵੀ ਮੈਟਰ ਨਹੀਂ ਕਰਦਾ। ਮੈਟਰ ਇਹ ਕਰਦਾ ਕਿ ਕਈ ਸਾਲਾਂ ਬਾਅਦ ਮਹਾਰਾਜਾ ਰਿਪੂਦਮਨ ਸਿੰਘ ਜੀ ਦਾ ਪਰਿਵਾਰ ਉਹਨਾਂ ਦੇ ਮਹਿਲ 'ਚ ਵਾਪਸ ਆਇਆ। ਬਾਕੀ ਤੁਹਾਡੇ ਇਹ ਸਾਰੀ ਚੀਜ਼ ਨੂੰ ਲੈ ਕੇ ਕੀ ਵਿਚਾਰ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਦੇ ਨਾਲਦਿਆਂ ਨਾਲ ਇਹ ਵੀਡੀਓ ਸਾਂਝੀ ਜ਼ਰੂਰ ਕਰਿਓ ਤੇ ਇਹੋ ਜਿਹੀਆਂ ਹੋਰ ਵੀਡੀਓਜ਼ ਵੇਖਣ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।